ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਅਮਰਿੰਦਰ ਸਿੰਘ। ਅੱਜ ਅਸੀਂ ਪਿੰਡ ਧਰਮਗੜ੍ਹ ਆਏ ਹਾਂ ਬਲਬੀਰ ਸਿੰਘ Jarria ਜੀ ਦੇ ਫਾਰਮ ਤੇ, ਜਿੱਥੇ ਸਿੱਧੀ ਬਿਜਾਈ ਕੀਤੀ ਗਈ ਹੈ ਤੇ ਸਿੱਧੀ ਬਿਜਾਈ ਵਾਲੇ ਖੇਤ 'ਚ ਅਸੀਂ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਬੱਚਤ ਕਰਦੇ ਹੋਏ ਅੱਜ 10 ਦਿਨ ਹੋ ਗਏ ਇਸ ਖੇਤ ਨੂੰ ਪਾਣੀ ਲਾਏ ਨੂੰ, ਕਿੰਨੀ ਵੱਡੀ ਮਾਤਰਾ ਦੇ ਵਿੱਚ ਪਾਣੀ ਦੀ ਬੱਚਤ ਹੋ ਰਹੀ ਹੈ, ਜੋ ਕਿ ਆਉਣ ਵਾਲੇ ਸਮੇਂ ਦਾ ਬਹੁਤ ਵੱਡਾ ਇੱਕ ਸੰਕਟ ਸਾਡੇ ਪੰਜਾਬ ਦੇ ਸਿਰ ਤੇ ਮੰਡਰਾ ਰਿਹਾ ਕਿ ਪਾਣੀ ਦੀ ਕਮੀ ਜਿਹੜੀ ਆ ਉਹ ਸਾਰੀਆਂ ਖੇਤੀਆਂ ਨੂੰ ਗਲ ਘੁੱਟਣ ਵਾਲਾ ਹਾਲ ਹੋ ਜਾਊਗਾ। ਜਦੋਂ ਪਾਣੀ ਨਾ ਹੋਇਆ ਕੋਈ ਵੀ ਖੇਤੀ ਨਹੀਂ ਕਰ ਹੋਣੀ, ਪੀਣ ਨੂੰ ਪਾਣੀ ਨਹੀਂ ਹੋਣਾ। ਤੇ ਅੱਜ ਅਸੀਂ ਉਸ ਮੁਹਿੰਮ ਦਾ ਹਿੱਸਾ ਬਣੇ ਹੋਏ ਹਾਂ ਜਿੱਥੇ ਅਸੀਂ ਪਾਣੀ ਦੀ ਬੱਚਤ ਨਾਲ ਜਿਹੜੀਆਂ ਫਸਲਾਂ, ਸਾਡੀ ਮਜਬੂਰੀ ਆ ਸਾਨੂੰ ਝੋਨਾ ਲਾਉਣਾ ਪੈਂਦਾ, ਸਾਨੂੰ ਹੋਰ ਫਸਲਾਂ ਦੇ ਮੁੱਲ ਨਹੀਂ ਮਿਲਦੇ, ਲੇਕਿਨ ਉਹ ਫਸਲਾਂ ਜਿਹੜੀਆਂ ਪਾਣੀ ਹੱਦੋਂ ਵੱਧ ਲੈਂਦੀਆਂ ਨੇ ਉਹਨੂੰ ਘੱਟ ਤੋਂ ਘੱਟ ਪਾਣੀ ਨਾਲ ਕਿਵੇਂ ਕੀਤਾ ਜਾਵੇ, ਉਹਨਾਂ ਦੇ ਵਿੱਚ ਅਸੀਂ ਆਪਣਾ ਸਹਿਯੋਗ ਪਾ ਰਹੇ ਹਾਂ। ਤੇ ਇਹ ਤੁਸੀਂ ਦੇਖ ਸਕਦੇ ਹੋ 10ਵੇਂ ਦਿਨ ਪਾਣੀ ਲਾਉਣ ਦੇ ਨਾਲ ਇੱਕ ਤਾਂ ਇਹਦੇ 'ਚ ਕੱਖ ਮਰ ਜਾਂਦੇ ਆ ਸਾਰੇ, ਜਦੋਂ ਖੇਤ ਨੂੰ ਆਪਾਂ ਖੜਾ ਕੇ ਨਹੀਂ ਰੱਖ ਰਹੇ, ਪਾਣੀ ਭਰ ਕੇ ਨਹੀਂ ਰੱਖ ਰਹੇ, ਤੇ ਫਸਲ ਦੀ ਕੋਈ ਐਸੀ ਦਿੱਕਤ ਨਹੀਂ ਹੈ ਜਿਵੇਂ ਆਪਾਂ ਕੱਦੂ ਵਾਲੇ ਖੇਤ 'ਚ, ਕੱਦੂ ਵਾਲੇ ਵਾਹਣ 'ਚ ਆਪਾਂ ਪਾਣੀ ਭਰ ਕੇ ਰੱਖਦੇ ਹਾਂ। ਇਹ 12 ਤਰੀਕ ਦੀ ਬੀਜੀ ਹੋਈ ਜੀਰੀ ਹੈ, ਇਹ 1985 ਵੈਰਾਈਟੀ ਹੈ ਜਿਹੜੀ ਕਿ 1509 ਦਾ ਬਦਲ ਆ। ਤੇ ਬਾਕੀ ਬੀਜਾਂ ਦੀ ਮਹਾਰਤ ਤਾਂ Jarria ਸਾਹਿਬ ਕੋਲੇ ਪਹਿਲਾਂ ਤੋਂ ਹੀ ਬਹੁਤ ਆ, ਬੀਜਾਂ ਬਾਰੇ ਤਾਂ ਇਹਨਾਂ ਨੂੰ ਸਾਡੇ ਨਾਲੋਂ ਕਿਤੇ ਵੱਧ ਗਿਆਨ ਆ। ਪਰ ਇਹ ਸਾਰੇ ਕਿਸਾਨ ਵੀਰਾਂ ਨੂੰ ਸਾਡੀ ਬੇਨਤੀ ਹੈ ਵੀ ਤੁਸੀਂ ਘੱਟ ਤੋਂ ਘੱਟ ਪਾਣੀ ਵਾਲੇ ਵੱਲ ਪਹਿਲ ਕਦਮੀ ਕਰੋ। ਨਵੇਂ-ਨਵੇਂ ਆਪਦੇ ਤਰੀਕਿਆਂ ਨਾਲ ਆਪਾਂ ਚਾਹੇ ਉਹ ਵੱਟਾਂ ਤੇ ਝੋਨਾ ਲਾਉਣਾ ਹੋਵੇ, ਚਾਹੇ ਸਿੱਧੀ ਬਿਜਾਈ ਕਰਨੀ ਹੋਵੇ, ਸੁੱਕੇ ਕੱਦੂ ਨਾਲ ਲਾਉਣਾ ਹੋਵੇ, ਕਿਉਂਕਿ ਇਹਨਾਂ ਵਿਧੀਆਂ ਨਾਲ ਘੱਟ ਤੋਂ ਘੱਟ ਪਾਣੀ ਲੱਗਦਾ ਤੇ ਝੋਨੇ ਦਾ ਝਾੜ ਵੱਧ ਜਾਂਦਾ। ਤੁਹਾਡਾ ਤਜਰਬਾ ਪਿਛਲੇ ਸਾਲਾਂ 'ਚ ਸਿੱਧੀ ਬਿਜਾਈ ਦਾ ਕਿਵੇਂ ਰਿਹਾ ਜੀ?
ਕਿਸਾਨ ਵੀਰੋ, ਮੈਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਡਾਇਰੈਕਟ ਸੋਇੰਗ ਕਰਦਾ ਆ ਰਿਹਾ ਸੀ, ਪਰ ਪ੍ਰੋਬਲਮ ਇਹ ਸੀਗੀ ਪਹਿਲਾਂ ਜਿਹੜੀ ਸਾਡੀ ਨਦੀਨਾਂ ਦੀ ਬੜੀ ਪ੍ਰੋਬਲਮ ਸੀਗੀ। ਇਹ ਜਿਹੜੀ ਵੈਰਾਈਟੀ ਆ IAR ਨੇ ਇਸੇ ਸਾਲ ਇਹ ਰਿਲੀਜ਼ ਕਰੀ ਆ, ਤਕਰੀਬਨ ਪਿਛਲੇ ਮਹੀਨੇ ਦੀ 22 ਤਰੀਕ ਨੂੰ ਤੇ 22 ਮਈ ਨੂੰ ਸੌਰੀ। ਤੇ ਇਹ ਜਿਹੜੀ ਹੈਗੀ ਆ, ਇਹਦੇ ਤੇ ਮੈਜ਼ਾਥਾਪਰ ਕਰਕੇ ਇੱਕ ਟੈਕਨੀਕਲ ਦਵਾਈ ਹੈ ਜਿਹੜੀ ਇਹਦੇ ਤੇ ਸਪਰੇਅ ਹੋ ਜਾਂਦੀ, ਉਹ ਤਕਰੀਬਨ ਸਾਰੇ ਕਿਸਮ ਦੇ ਜਿਹੜੇ ਨਦੀਨ ਨੇ ਮਰ ਜਾਂਦੇ ਨੇ। ਤੇ ਡਾਇਰੈਕਟ ਸੋਇੰਗ ਦੇ ਵਿੱਚ ਜਾਂ ਵੱਟਾਂ ਵਾਲੀ ਬਿਜਾਈ ਦੇ ਵਿੱਚ ਇਹੀ ਪ੍ਰੋਬਲਮ ਸੀ। ਐਤਕੀ ਸਰ ਅਮਰਿੰਦਰ ਸਿੰਘ ਉਹਨਾਂ ਨੇ ਵੱਟਾਂ ਦੇ ਉੱਤੇ ਜੀਰੀ ਬੀਜੀ ਹੈ ਸਾਵਾ ਕੰਪਨੀ ਦੀ, ਤੇ ਉਹਦੇ ਵੀ ਬੜੇ ਬੈਟਰ ਰਿਜ਼ਲਟ ਨੇ। ਤੇ ਅਮਰਿੰਦਰ ਸਿੰਘ ਪਹਿਲਾਂ ਵੀ ਵੱਟਾਂ ਦੇ ਉੱਤੇ ਸਿੱਧੀ ਬਿਜਾਈ ਕਰਦੇ ਆ ਰਹੇ ਨੇ ਤੇ ਇਹਨਾਂ ਦੀ ਜਿਹੜੀ ਜ਼ਮੀਨ ਆ ਉਹ ਬੜੀ ਡਾਕਰ ਹੈ। ਤੇ ਇਹ ਪਹਿਲਾਂ ਜੰਤਰ ਦੀ ਖੇਤੀ ਕਰਕੇ, ਜੰਤਰ ਤੋਂ ਬਾਅਦ ਫਿਰ ਸਿੱਧੀ ਬਿਜਾਈ ਕਰਕੇ ਤਕਰੀਬਨ ਹਰ ਸਾਲ ਜਿਹੜੀ ਪਾਣੀ ਦੀ ਬਚਤ ਕਰਦੇ ਨੇ। ਅੱਗ ਨਹੀਂ ਲਾਉਂਦੇ ਇਹ ਵੀ ਆਪਣੇ ਖੇਤਾਂ 'ਚ, ਤੇ ਮੈਂ ਵੀ ਨਹੀਂ ਆਪਣੇ ਖੇਤਾਂ 'ਚ ਅੱਗ ਲਾਉਂਦਾ। ਤੇ ਇਹ ਜਿਹੜੇ ਖੇਤ ਦੀ ਕਿਸਾਨ ਵੀਰ ਅਸੀਂ ਲੇਜ਼ਰ ਕਰਾਹੇ ਨਾਲ ਜਿੱਥੇ ਵੀ ਅਸੀਂ ਡਾਇਰੈਕਟ ਸੋਇੰਗ ਕਰਨੀ ਹੈ, ਉਹ ਲੇਜ਼ਰ ਕਰਾਹੇ ਨਾਲ ਪੱਧਰ ਕਰਨਾ ਬੜਾ ਜ਼ਰੂਰੀ ਹੈ, ਤੇ ਤਾਂ ਕਿ ਜਦੋਂ ਅਸੀਂ ਪਾਣੀ ਲਾਈਏ ਉਹ ਬਹੁਤ ਜਲਦੀ ਘੁੰਮ ਜਾਂਦਾ। ਤਕਰੀਬਨ 25-30% ਪਾਣੀ ਦੀ ਜਿਹੜੀ ਬਚਤ ਹੈ ਲੇਜ਼ਰ ਕਰਾਹੇ ਨਾਲ ਹੋ ਜਾਂਦੀ ਹੈ। ਤੇ ਜਿਵੇਂ ਅਮਰਿੰਦਰ ਸਿੰਘ ਨੇ ਟੈਂਸੀਓਮੀਟਰ ਦੀ ਗੱਲ ਕਰੀ ਹੈ, ਤੇ ਟੈਂਸੀਓਮੀਟਰ ਨਾਲ ਜਦੋਂ ਉਹਦੇ 'ਚ ਤਿੰਨ ਹੁੰਦੇ ਸੀਗੇ, ਹਰਾ, ਪੀਲਾ ਤੇ ਲਾਲ। ਤੇ ਜਦੋਂ ਪੀਲੇ ਦੇ ਵਿੱਚ ਉਹ ਜਾਂਦਾ ਹੁੰਦਾ ਸੀਗਾ ਪਾਣੀ ਦਾ ਲੈਵਲ, ਤੇ ਉਦੋਂ ਫਿਰ ਸਾਨੂੰ ਪਾਣੀ ਲਾਉਣਾ ਪੈਂਦਾ ਸੀਗਾ ਲਾਲ ਤੋਂ ਪਹਿਲਾਂ ਪਹਿਲਾਂ। ਤੇ ਕਿਸਾਨ ਵੀਰੋ, ਇਹ ਤਾਂ ਹੁਣ ਲੇਜ਼ਰ ਮੈਂ ਸਮਝਦਾ ਵੀ ਜਿਹੜਾ ਟੈਂਸੀਮੀਟਰ ਨਾਲੋਂ ਵੀ ਬਹੁਤ ਅੱਗੇ ਨਿਕਲ ਗਏ ਤੇ ਪਾਣੀ ਲੱਗੇ ਨੂੰ ਬੜੇ ਦਿਨ ਹੋ ਗਏ, ਬਿਲਕੁਲ ਸੁੱਕੀ ਹੈ, ਪੇਪੜੀ ਜੰਮੀ ਪਈ ਆ ਉੱਤੇ। ਤੇ ਕਿਸੇ ਵੀ ਜਿਵੇਂ ਆਮ ਤੌਰ ਤੇ ਡਾਇਰੈਕਟ ਸੋਇੰਗ ਦੇ ਵਿੱਚ ਜਿਹੜੀ ਰੇਤੇ ਵਾਲੀ ਜ਼ਮੀਨ ਆ, ਉਹਦੇ 'ਚ ਯੂਨੀਵਰਸਿਟੀ ਕਹਿੰਦੀ ਹੈ ਇਹਦੀ ਬਿਜਾਈ ਨਾ ਕਰੋ, ਉੱਥੇ ਲੋਹੇ ਦੀ ਘਾਟ ਆ ਜਾਂਦੀ ਹੈ। ਤੇ ਪਰ ਇਹ ਸਾਡੀ ਜ਼ਮੀਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਆਈ ਹੈਗੀ। ਤੇ ਇਹ ਜਿਹੜੀ ਵੈਰਾਈਟੀ ਆ, ਪਿਛਲੇ ਸਾਲ ਪ੍ਰੀਤਮ ਸਿੰਘ ਰਨਾਣਾ ਨੇ ਆਪਣੇ ਖੇਤਾਂ ਦੇ ਵਿੱਚ ਲਾਈ ਤੀ, IR ਨੂੰ ਤਿਆਰ ਕੀਤਾ ਸੀਡ ਇਹਦਾ। ਇਹਦਾ 27 ਕੁਇੰਟਲ ਸੀਡ ਉਹਨਾਂ ਨੇ ਉਹਨਾਂ ਨੂੰ IR ਨੂੰ ਤਿਆਰ ਕਰਕੇ ਦਿੱਤਾ, ਜਾਣੀ ਇਹਦਾ ਝਾੜ ਵੀ ਬਹੁਤ ਅੱਛਾ ਹੈ। ਇਹ 1509 ਦਾ ਸੋਧਿਆ ਹੋਇਆ ਰੂਪ ਹੈ। ਤੇ ਇਹਦੀ ਜਿਹੜੀ ਬਿਜਾਈ ਦਾ ਟਾਈਮ ਹੈ, ਡਾਇਰੈਕਟ ਸੋਇੰਗ ਦੇ ਵਿੱਚ ਸਾਡਾ ਜਿਹੜੀ ਪੱਟ ਕੇ ਲਾਉਂਦੇ ਆ, ਉਹ ਇੱਕ ਹਫ਼ਤਾ ਪਹਿਲਾਂ ਪੱਕ ਜਾਂਦੇ ਆ। ਇਹ ਤਕਰੀਬਨ 90 ਕੁ ਦਿਨ ਦੇ ਵਿੱਚ ਕਹਿ ਸਕਦੇ ਆ ਵੀ ਇਹ ਪੱਕ ਜੂਗੀ। ਜਿਹੜੀ ਸਾਡੀਆਂ ਦੂਜੀਆਂ ਵੈਰਾਈਟੀਆਂ ਨੂੰ 120 ਦਿਨ ਦੇ ਲਗਭਗ ਲੈਂਦੀਆਂ ਨੇ, ਤੇ ਇਹ ਇੱਕ ਹਫ਼ਤਾ ਜਾਣੀ ਹੋਰ ਉਹਦੇ 'ਚ 120 ਚੋਂ ਘਟਾ ਲਓ ਜੇ ਪਹਿਲਾਂ ਪੱਕ ਜੂਗੀ ਇਹ ਜੀ। ਤੇ ਇਹਦਾ ਪਾਣੀ ਦੀ ਬਹੁਤ ਬੱਚਤ ਹੁੰਦੀ ਹੈ ਤੇ ਲੇਬਰ ਖਰਚਾ ਬਹੁਤ ਬਚਦਾ ਸਾਡਾ, ਤਕਰੀਬਨ 10,000 ਦੇ ਲਗਭਗ ਜਿਹੜਾ ਲੇਬਰ ਖਰਚਾ ਹੁੰਦਾ। ਪਹਿਲਾਂ ਲੇਬਰ ਯੂਪੀ ਤੋਂ ਆਉਂਦੀ ਸੀਗੀ, ਉਹ ਸਾਰੇ ਤਕਰੀਬਨ ਹਟ ਗਈ। ਹੁਣ ਜਿਹੜੀ ਲੇਬਰ ਆ ਉਹ ਬਿਹਾਰ ਤੋਂ ਜਾਂ ਤਕਰੀਬਨ ਦੂਜੀਆਂ ਸਟੇਟਾਂ ਤੋਂ ਆਉਂਦੀ ਆ ਦੂਰੋਂ, ਤੇ ਹੌਲੀ ਹੌਲੀ ਆਉਣ ਵਾਲੀ ਪੀੜ੍ਹੀ ਉਹ ਵੀ ਘੱਟ ਜੂ। ਤੇ ਹੁਣ ਤੋਂ ਜੇ ਅਸੀਂ ਪਾਣੀ ਦੀ ਬੱਚਤ ਕਰਾਂਗੇ, ਲੇਬਰ ਦੇ ਸੰਕਟ ਨੂੰ ਹੱਲ ਕਰਨ ਖਾਤਰ ਇੱਦਾਂ ਦੇ ਤਰੀਕੇ ਲੱਭਾਂਗੇ, ਤੇ ਤਾਂ ਹੀ ਲੰਮੇ ਸਮੇਂ ਤੱਕ ਖੇਤੀ ਕਰ ਸਕਦੇ ਹਾਂ।
ਬਾਕੀ ਕਈ ਕਿਸਾਨ ਵੀਰ ਸਿੱਧੀ ਬਿਜਾਈ ਕਰਕੇ, ਬਹੁਤ ਕਿਸਾਨਾਂ ਨੂੰ ਐਸਿਆਂ ਨੂੰ ਦੇਖਿਆ ਜਿਹੜੇ ਸਿੱਧੀ ਬਿਜਾਈ ਕਰਨ ਤੋਂ ਬਾਅਦ ਬਾਕੀਆਂ ਦੇ ਕਹਿਣ ਤੇ ਕਿ ਨਹੀਂ ਯਾਰ ਤੈਂ ਕਿੱਥੇ ਪੰਗਾ ਲੈ ਲਿਆ, ਜਾਂ 20 ਦਿਨ ਬਾਅਦ, ਮਹੀਨੇ ਬਾਅਦ ਉਹਨੂੰ ਵਾਹ ਕੇ ਦੁਬਾਰਾ ਕੱਦੂ ਕਰਕੇ ਲਾਉਂਦੇ ਨੇ। ਤਾਂ ਮੇਰੀ ਉਹਨਾਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਇਹਦੀ ਜਿਹੜੀ ਸਿੱਧੀ ਬਿਜਾਈ, ਸਾਰਾ ਜਾਦੂ ਉਹਦੇ ਲਿਫਟ ਦੇ ਕੰਟਰੋਲ 'ਚ ਆ। ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਹਾਂ, ਆਪਾਂ 0.75 ਇੰਚੀ ਤੋਂ ਜੇ ਜ਼ਿਆਦਾ ਡੂੰਘੀ ਬੀਜਾਂਗੇ ਫਿਰ ਉਹ ਕਾਮਯਾਬ ਨਹੀਂ ਹੁੰਦੀ। ਤਾਂ ਸਿੱਧੀ ਬਿਜਾਈ ਕਰਨ ਵੇਲੇ 0.75 ਇੰਚੀ ਤੋਂ ਜੇ ਆਪਾਂ ਲਿਫਟ ਜ਼ਿਆਦਾ ਥੱਲੇ ਸਿੱਟਦੇ ਹਾਂ, ਮਸ਼ੀਨ ਥੱਲੇ ਜ਼ਿਆਦਾ ਡੂੰਘਾ ਬੀਜ ਸਿੱਟਦੀ ਆ, ਉਹ ਕਾਮਯਾਬ ਨਹੀਂ ਹੁੰਦੀ। 0.75 ਇੰਚੀ ਤੇ ਬੀਜ ਜਾਵੇ। ਤੇ ਸਭ ਤੋਂ ਵੱਡੀ ਗੱਲ, ਜਿਵੇਂ ਅੰਕਲ ਨੇ ਦੱਸਿਆ ਕਿ ਜਿਹੜੀ ਲੇਬਰ ਦੀ ਸਮੱਸਿਆ, ਜ਼ਿਮੀਂਦਾਰ ਚੀਕਾਂ ਮਾਰਦਾ, ਜ਼ਿਮੀਂਦਾਰ ਕਹਿੰਦਾ ਕਿ ਮੇਰਾ ਖਰਚਾ ਬਹੁਤ ਹੋ ਰਿਹਾ, ਮੈਨੂੰ ਮੁੱਲ ਨਹੀਂ ਮਿਲ ਰਿਹਾ। ਇਸ ਵਿਧੀ ਨਾਲ ਆਪਾਂ ਪਹਿਲੇ ਦਿਨ ਹੀ 4 ਤੋਂ 5,000 ਰੁਪਏ ਆਪਣਾ ਕੱਦੂ ਦਾ ਕਰਨ ਦਾ, ਟਰੈਕਟਰ ਦਾ ਖਰਚਾ, ਉਹਦੇ 'ਚ ਤੁਸੀਂ ਵਿੱਚੇ ਦੋ ਵਾਰ ਤਵੀਆਂ ਲਾ ਲਓ, ਰੋਟਾਵੇਟਰ ਲਾ ਲਓ ਜਾਂ ਸੁਹਾਗਾ ਲਾ ਲਓ, ਜੋ ਕੁਝ ਵੀ ਆਪਾਂ ਕਰਦੇ ਹਾਂ, ਤੇ 3 ਤੋਂ 4,000 ਰੁਪਇਆ ਹੀ ਲੇਬਰ ਦਾ ਖਰਚਾ, ਜਿਹੜੀ ਲੇਬਰ ਇੱਕ ਕਿੱਲੇ ਦੇ ਵਿੱਚ ਜੀਰੀ ਹੱਥਾਂ ਨਾਲ ਲਾਉਂਦੀ ਆ। ਫਿਰ ਉਹ ਲੇਬਰ ਦਾ ਰਾਸ਼ਨ, ਕੁੱਲ ਮਿਲਾ ਕੇ 10,000 ਤੱਕ ਦਾ ਖਰਚਾ ਜਿਹੜਾ ਆਪਣਾ ਪਹਿਲੇ ਦਿਨ ਹੀ ਬਚ ਜਾਂਦਾ। ਤੁਸੀਂ ਸਿਰਫ ਕੰਪਿਊਟਰ ਕਰਾਹ ਮਰਾਉਣਾ, ਕੰਪਿਊਟਰ ਕਰਾਹ ਮਰਾ ਕੇ ਮਸ਼ੀਨ ਪਿੱਛੇ ਪਾ ਕੇ 7 ਕਿੱਲੋ ਬੀਜ ਨਾਲ ਸਿੱਧੀ ਬਿਜਾਈ 1 ਏਕੜ ਦੀ ਬਹੁਤ ਸੋਹਣੀ ਹੁੰਦੀ ਹੈ। ਬਾਕੀ ਕੁਝ ਹਾਈਬ੍ਰਿਡ ਸੀਡ ਨੇ ਜਿਹੜੇ 5 ਕਿੱਲੋ ਹੀ ਪੈਂਦੇ ਨੇ, ਕੁਛ 7.5 ਕਿੱਲੋ ਪੈਂਦੇ ਨੇ, ਬਾਕੀ ਸੀਡ ਟੂ ਸੀਡ ਵੇਰੀ ਕਰਦਾ। ਪਰ ਇਹ ਦੋ ਚੀਜ਼ਾਂ ਨੇ ਜਿਹੜੀਆਂ ਇਹ ਬਹੁਤ ਅਹਿਮ ਰੱਖਣ ਵਾਲੀਆਂ ਨੇ ਕਿ ਪਹਿਲੇ ਦਿਨ ਹੀ ਤੁਹਾਡਾ 10,000 ਰੁਪਇਆ ਤੁਹਾਡੀ ਜੇਬ 'ਚ ਆ ਗਿਆ, ਜਿਹੜਾ ਤੁਸੀਂ ਕਿਸੇ ਨੇ ਆੜ੍ਹਤੀਏ ਤੋਂ ਚੱਕ ਕੇ ਦੇਣਾ, ਕਿਸੇ ਨੇ ਬੈਂਕ ਦੀ CC limit ਤੋਂ ਚੱਕ ਕੇ ਦੇਣਾ। ਕਿਸਾਨ ਕੋਲੇ ਪਹਿਲੇ ਦਿਨ ਤਾਂ ਪੈਸੇ ਹੁੰਦੇ ਨਹੀਂ, ਸੋ ਉਹਦੇ 'ਤੇ ਵੀ ਵਿਆਜ ਪੈਣਾ ਉਹਨੂੰ। ਤੇ ਦੂਸਰਾ, ਇਸ ਵਿਧੀ ਨਾਲ ਉਹਦਾ ਖਰਚਾ ਵੀ ਬਚ ਗਿਆ, ਉਹਨੇ ਪਾਣੀ ਦੀ ਬਚਤ ਵੀ ਕਰ ਲਈ ਤੇ ਖਜਾਲਤ ਵੀ ਖਤਮ ਹੋ ਗਈ। ਕਦੇ ਆਪਾਂ ਲੇਬਰ ਨੂੰ ਲੈਣ ਜਾਂਦੇ ਹਾਂ, ਕਦੇ ਕੁਛ ਕਦੇ ਕੁਛ। ਸੋ ਉਹਨਾਂ ਚੀਜ਼ਾਂ ਤੋਂ ਬਚਦੇ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਦਾ ਵੱਡਾ ਸੰਕਟ ਆ ਰਿਹਾ, ਉਹਦੇ ਤੋਂ ਬਚਣ ਲਈ ਆਪਾਂ ਨੂੰ ਸਿੱਧੀ ਬਿਜਾਈ ਵਾਲੇ ਪਾਸੇ ਆਉਣਾ ਹੀ ਪੈਣਾ। ਮੇਰੀ ਸਰਕਾਰ ਨੂੰ, ਕਿਸਾਨਾਂ ਨੂੰ ਇਹੀ ਬੇਨਤੀ ਆ, ਇਹੀ ਅਪੀਲ ਆ ਕਿ ਜਦ ਤੱਕ ਸਾਨੂੰ ਝੋਨੇ ਦਾ ਬਦਲ ਕੋਈ ਹੋਰ ਨਹੀਂ ਮਿਲਦਾ, ਜਦੋਂ ਤੱਕ ਸਾਡੀ ਮਜਬੂਰੀ ਹੈ, ਗਲ ਦੀ ਹੱਡੀ ਬਣਿਆ ਹੋਇਆ ਝੋਨਾ, ਕਿ ਕਿਸਾਨ ਨੂੰ ਹੋਰ ਕਿਸੇ ਚੀਜ਼ ਤੋਂ ਉਨਾ ਪ੍ਰੋਫਿਟ ਨਹੀਂ ਹੋ ਰਿਹਾ ਜਿੰਨਾ ਝੋਨੇ ਤੋਂ ਹੋ ਰਿਹਾ, ਤਾਂ ਉਹ ਉਸ ਵਿਧੀਆਂ ਨਾਲ ਲਾਉਣ ਲੱਗ ਜੇ ਜਿਹਦੇ ਨਾਲ ਘੱਟ ਤੋਂ ਘੱਟ ਪਾਣੀ ਦੀ ਖਪਤ ਹੋਵੇ। ਅੱਜ 100-100 ਫੁੱਟ, 150-150 ਫੁੱਟ, 300-300 ਫੁੱਟ ਤੇ ਅੱਡ ਅੱਡ ਜ਼ਿਲ੍ਹਿਆਂ 'ਚ ਪਾਣੀ ਚਲਿਆ ਗਿਆ ਤੇ ਸਾਡੇ ਦਰਖਤਾਂ ਦੇ ਤਣੇ ਪਾਣੀ ਕਿੱਥੋਂ ਖਿੱਚਣਗੇ ਜਦੋਂ ਪਾਣੀ ਇੰਨਾ ਡੂੰਘਾ ਹੀ ਚਲਿਆ ਗਿਆ। ਅੱਜ ਤਾਂ ਆਪਾਂ ਨੂੰ ਲੱਗਦਾ ਸਰਕਾਰ ਫ੍ਰੀ ਬਿਜਲੀ ਦੇ ਰਹੀ ਹੈ, ਮੋਟਰਾਂ ਚੱਲ ਰਹੀਆਂ ਨੇ, 14 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ 'ਚ ਚੱਲ ਰਿਹਾ, ਦੜਾਦੜ ਪਾਣੀ ਥੱਲੇ ਵਾਲਾ ਜਿਹੜਾ ਕਈ ਹਜ਼ਾਰਾਂ ਸਾਲਾਂ ਤੋਂ ਕੁਦਰਤੀ ਸਰੋਤ ਨੇ ਸਾਂਭ ਕੇ ਰੱਖਿਆ, ਸਾਨੂੰ ਉਹ ਭੰਡਾਰ ਦੇ ਰੂਪ 'ਚ ਮਿਲਿਆ ਹੋਇਆ, ਜਿਹਦੀ ਅਸੀਂ ਬੇਕਦਰੀ ਕਰ ਰਹੇ ਹਾਂ। ਪਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਖਾਲੀ ਹੋ ਗਈ ਤਾਂ ਇੱਕ ਐਸਾ ਕਹਿਰ ਬਣ ਜਾਊਗਾ ਕਿ ਪੰਜਾਬ ਰੇਗਿਸਤਾਨ ਵਾਲੇ ਪਾਸੇ ਨੂੰ ਵੱਧ ਰਿਹਾ। ਤਾਂ ਉਸ ਵੇਲੇ ਫਸਲਾਂ, ਰੇਹਾਂ, ਸਪਰੇਹਾਂ, ਇਹਨਾਂ ਦੀ ਚਿੰਤਾ ਤਾਂ ਬਹੁਤ ਦੂਰ ਦੀ ਗੱਲ ਆ, ਆਹ ਹਲਕ ਸੁੱਕਦਾ ਜਦੋਂ ਪਾਣੀ ਦਾ ਗਲਾਸ ਪੀਂਦੇ ਹਾਂ, ਉਹ ਪਾਣੀ ਵੀ ਨਹੀਂ ਮਿਲਣਾ ਆਪਾਂ ਨੂੰ ਪੀਣ ਨੂੰ। ਸੋ ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਪਾਣੀ ਦੀ ਵੱਧ ਤੋਂ ਵੱਧ ਕਦਰ ਕਰੋ। ਆਪਣੀ ਗੁਰਬਾਣੀ ਕਹਿੰਦੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਣੇ ਹਰ ਪਿੰਡ ਦੇ ਗੁਰੂ ਘਰਾਂ ਚੋਂ ਇਹ ਹੋਕਾ ਆਪਾਂ ਨੂੰ ਸੁਣਨ ਨੂੰ ਮਿਲਦਾ, ਪਰ ਉਹ ਆਪਾਂ ਇੱਕ ਕੰਨੋਂ ਸੁਣ ਕੇ ਦੂਜੇ ਕੰਨੋਂ ਕੱਢਣ ਦਾ ਕੰਮ ਕਰਦੇ ਹਾਂ। ਜੇ ਆਪਾਂ ਸਿਰਫ ਇਸੇ ਪੰਕਤੀ ਤੇ ਮੂਲ ਆਧਾਰ ਆਪਣੀ ਜ਼ਿੰਦਗੀ ਦਾ ਬਣਾ ਲਈਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਧਰਤੀ ਜ਼ਹਿਰ ਪਾ ਸਕਦਾ ਜਾਂ ਪਾਣੀ ਦੀ ਵੇਸਟੇਜ ਕਰ ਸਕਦਾ ਤੇ ਆਪਣੀ ਹਵਾ ਨੂੰ ਗੰਧਲੀ ਕਰ ਸਕਦਾ। ਆਪਾਂ ਝੋਨਾ ਬੀਜਦੇ ਹਾਂ, ਮੁੜ ਕੇ ਪਰਾਲੀ ਦੀ ਸਾਂਭ ਸੰਭਾਲ ਦੇ ਨਾਂ 'ਤੇ ਇੱਕ ਰੁਪਈਏ ਦੀ ਮਾਚਿਸ ਵਾਲੀ ਤੀਲੀ ਆਪਣੇ ਕੋਲੇ, ਉਹਨੂੰ ਲਾ ਕੇ ਅੱਗ ਆਪਾਂ ਖੇਤ ਦਾ ਮਲਿਆ ਮੇਟ ਕਰ ਦਿੰਦੇ ਹਾਂ, ਕਿੰਨੇ ਜੀਵ ਜੰਤੂ ਉਹ 'ਚ ਮਰ ਜਾਂਦੇ ਆ। ਲੇਕਿਨ ਆਪਾਂ ਇਹ ਨਹੀਂ ਸੋਚਦੇ ਕਿ ਉਹਦੇ ਨਾਲ ਕੁਦਰਤ ਨੂੰ ਕੀ ਨੁਕਸਾਨ ਜਾ ਰਿਹਾ। ਆਪਾਂ ਤਾਂ ਆਪਣਾ ਜੀਰੀ 'ਚੋਂ ਪੈਸੇ ਵੱਟੇ ਤੇ ਕੁਦਰਤ ਦਾ ਕੀ ਨੁਕਸਾਨ ਹੋ ਰਿਹਾ ਉਹਦੇ ਵੱਲ ਨਹੀਂ ਜਾਂਦੇ। ਸੋ ਇਸ ਕਰਕੇ ਇਹ ਬਹੁਤ ਸੋਹਣਾ ਟਰਾਇਲ ਆ, ਤੁਸੀਂ ਦੇਖ ਸਕਦੇ ਹੋ ਪੇਪੜੀ ਜੰਮੀ ਹੋਈ ਹੈ। 10-12 ਦਿਨ ਬਾਅਦ ਇਹਨੂੰ ਪਾਣੀ ਦੇ ਰਹੇ ਹਾਂ, ਜੋ ਕਿ ਆਮ ਤੌਰ ਤੇ ਕੱਦੂ ਕਰਕੇ ਜੇ ਜੀਰੀ ਲਾਈ ਹੋਵੇ ਤਾਂ ਉਹਨੂੰ ਆਪਾਂ ਹਰ ਵੇਲੇ ਖੇਤ ਨੂੰ ਡੱਕ ਕੇ ਰੱਖਦੇ ਹਾਂ, ਭਰ ਕੇ ਰੱਖਦੇ ਹਾਂ। ਤਾਂ ਕਿੱਥੇ ਇਸ ਖੇਤ ਨੂੰ ਪਾਣੀ ਫੇਰਨਾ ਸਿਰਫ ਉਹ ਵੀ 10-15 ਦਿਨ ਬਾਅਦ, ਜ਼ਮੀਨ ਅਸਮਾਨ ਦਾ ਫਰਕ ਆ ਕੱਦੂ ਵਾਲੇ ਝੋਨੇ ਤੇ DSR ਦੀ ਪਾਣੀ ਦੀ ਖਪਤ ਦੇ ਵਿੱਚ। ਸੋ ਜੇ ਕਿਸੇ ਨੇ ਦੇਖਣਾ ਹੋਵੇ ਜਦ ਮਰਜ਼ੀ ਇੱਥੇ ਆ ਕੇ ਦੇਖ ਸਕਦਾ। ਮੋਬਾਈਲ ਨੰਬਰ ਤੁਹਾਡੇ ਕੋਲੇ ਸਕਰੀਨ ਤੇ ਨੇ, ਕੁਝ ਵੀ ਪੁੱਛਣਾ ਹੋਵੇ, ਕੋਈ ਸਪਰੇਅ ਬਾਰੇ ਜਾਂ ਕੁਝ ਵੀ ਤੁਸੀਂ ਪੁੱਛ ਸਕਦੇ ਹੋ। ਪਰ ਵੱਧ ਤੋਂ ਵੱਧ ਅਪੀਲ ਇਹੀ ਹੈ ਕਿ ਸਿੱਧੀ ਬਿਜਾਈ ਵਾਲੇ ਪਾਸੇ ਆਪਾਂ ਤੁਰੀਏ, ਇਹ ਪਿਰਤ ਪਾਈਏ ਜਿੱਥੇ ਆਪਾਂ ਘੱਟ ਤੋਂ ਘੱਟ ਪਾਣੀ ਨਾਲ ਚੰਗੀ ਖੇਤੀ ਕਰ ਸਕੀਏ। ਧੰਨਵਾਦ।
ਕਰ ਲਓ ਮਾੜੀ ਸੇਵ।
ਬਸ ਉਹਨੂੰ ਬੰਦ ਕਰ ਦਿਓ।